ਰਾਤੀ ਲਓ ਵੀ ਸੱਜਣੋ, ਅੱਜ ਪਹੁੰਚੇ ਹਾਂ ਹੰਡਿਆਏ। ਇਹਨਾਂ ਦਾ ਬਾਈਆਂ ਦਾ ਸੇਲ ਪਰਚੇਜ ਦਾ ਕੰਮ ਆ ਬਾਬਾ ਟਰੈਕਟਰ ਵਾਲਿਆਂ ਦੇ। ਇੱਕ ਆਪਾਂ ਵੀਡੀਓ ਪਹਿਲਾਂ ਹੀ ਬਣਾਈ ਸੀ ਬਾਬਾ ਟਰੈਕਟਰ ਵਾਲਿਆਂ ਦੀ, ਉਹਨਾਂ ਦਾ ਬਾਈਆਂ ਦਾ ਕੰਮ ਹੋਰ ਹੈ ਤੇ ਇਹ ਹੰਡਿਆਏ ਆ ਕੈਂਚੀਆਂ ਕੋਲੇ, ਹੰਡਿਆਏ ਵਾਲਾ ਪੁਲ ਵੀ ਕੋਲ ਹੀ ਆ। ਤੇ ਬਾਕੀ ਆਪਾਂ ਬਾਈਆਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਟਰੈਕਟਰ ਵਾਲੀ ਇਹ ਨੇ ਬਾਈ, ਉਹੀ ਨਾਂ ਤੇ ਇਹ ਨੇ ਤੇ ਬਾਈਆਂ ਕੋਲੇ।
ਹਾਂਜੀ, ਆਪਣਾ ਮੇਨ ਚੌਂਕ ਚ ਹੈ ਜੀ ਹੰਡਿਆਏ।
ਹਾਂ,
ਹਾਂ ਜੀ, ਉਹ ਵੀ ਬ੍ਰਾਂਚ ਹੈ ਆਪਣੀ, ਉਹ ਪਿੰਡ ਚ ਹੈ ਜੀ, ਉਹ ਪਿੰਡ ਹੰਡਿਆਏ ਦੇ ਵਿੱਚ ਹੈ।
ਠੀਕ ਹੈ ਜੀ, ਠੀਕ ਹੈ ਜੀ। ਉਹ ਹੰਡਿਆਏ ਚ ਆ ਤੇ ਇਹ ਮਤਲਬ ਕਿ ਮੇਨ ਕੈਂਚੀਆਂ ਤੇ ਆ ਗਈ।
ਹਾਂਜੀ ਹਾਂਜੀ,
ਬਾਈਆਂ ਦਾ ਟਰੈਕਟਰ ਸੇਲ ਪਰਚੇਜ ਦਾ ਕੰਮ ਆ, ਇੰਨੇ ਟਰੈਕਟਰ ਹਰ ਵਕਤ ਬਾਈਆਂ ਕੋਲੇ ਖੜੀ ਹੁੰਦੇ ਆ।
ਖੜੇ ਰਹਿੰਦੇ ਜੀ।
ਤੇ ਬਾਕੀ ਆਪਾਂ ਬਾਈਆਂ ਤੋਂ ਟਰੈਕਟਰਾਂ ਦੀ ਡਿਟੇਲ ਲੈਂਦੇ ਆ।
ਹਾਂਜੀ ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਸਟੈਂਡਰਡ ਸੱਠ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਫੁੱਲ ਟੌਪ ਮਾਡਲ ਹੈ ਜੀ, ਤੇ ਦੋ ਲੱਖ ਪਚਾਨਵੇਂ ਹਜ਼ਾਰ ਮੰਗਦੇ ਜੀ।
ਬਾਈ ਇਧਰ ਮਰਾ ਦੇ ਨਿਗਾਹ, ਬਾਈ ਇਹਦੇ ਬਾਰੇ ਦੱਸਿਓ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਤੇਰਾਂ ਮਾਡਲ ਹੈ ਜੀ।
ਪਾਵਰ ਸਟੀਅਰਿੰਗ ਆ ਗਿਆ, ਤੇਰਾਂ ਮਾਡਲ ਦਾ। ਠੀਕ ਹੈ। ਸੱਠ ਐਚ ਪੀ ਦਾ ਬਾਈ ਇਹ, ਸੱਠ ਐਚ ਪੀ ਦਾ ਹੈਗਾ ਤੇ ਚੇਂਜਰ ਚ ਹੈ।
ਹਾਂ, ਸੱਠ ਐਚ ਪੀ ਦਾ ਜੀ। ਹਾਂਜੀ, ਚੇਂਜਰ ਚ ਹੈ ਜੀ ਇਹ। ਹਾਂਜੀ, ਸਾਰੇ ਗੇਅਰਾਂ ਚ ਬੈਕ ਹੁੰਦਾ ਜੀ, ਸਾਰੇ ਗੇਅਰਾਂ ਚ ਮੂਹਰ ਨੂੰ ਆ।
ਠੀਕ ਹੈ ਜੀ।
ਹਾਂਜੀ,
ਤੇ ਡਿਮਾਂਡ ਇਹਦੀ ਕੀ ਕਰਤੀ?
ਦੋ ਲੱਖ ਪਚਾਨਵੇਂ ਹਜ਼ਾਰ ਜੀ।
ਦੋ ਲੱਖ ਪਚਾਨਵੇਂ ਹਜ਼ਾਰ। ਤੇ ਮਾਨਤਾਨ ਜੀ?
ਮਾਨਤਾਨ ਕਰ ਦਿਆਂਗੇ ਜੀ ਮੌਕੇ ਤੇ, ਫੁੱਲ ਮਾਨਤਾਨ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ, ਮਾਨਤਾਨ ਮੌਕੇ ਤੇ ਹੋ ਜਾਊਗਾ। ਤੇ ਬਾਕੀ ਇੱਧਰ ਮਰਾ ਦੇ ਨਿਗਾਹ, ਸੱਤ ਸੌ ਚੁਤਾਲੀ ਖੜਾ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਇਹ ਕਿੰਨੇ ਮਾਡਲ ਆ ਜੀ? ਇਹ ਦੋ ਹਜ਼ਾਰ ਬਾਈ ਮਾਡਲ ਆ।
ਹਾਂਜੀ
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਾਲ ਦੇ ਟਾਇਰ ਨੇ।
ਹਾਂ, ਇਹ ਨੱਬੇ ਪੈਸੇ ਨਾਲ ਦੇ ਟਾਇਰ ਹੈ ਜੀ, ਛੇ ਸੌ ਘੰਟਾ ਚੱਲਿਆ ਵਾ ਟਰੈਕਟਰ।
ਠੀਕ ਹੈ ਜੀ।
ਹਾਂ, ਸੱਤ ਸੱਤ ਸੌ ਦੇ ਨੇੜੇ ਚੱਲਿਆ ਵਾ।
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਜਮਾਂ ਨਵੀਂ ਪਈ ਆ, ਹੁੱਡ ਵਗੈਰਾ ਲੱਗਿਆ ਵਾ।
ਹਾਂ ਜੀ, ਸਾਰੇ ਪੰਜਾਬ ਨੰਬਰ ਆ ਜੀ ਟਰੈਕਟਰ।
ਬਾਕੀ ਬਾਈ ਕਹਿੰਦਾ ਸਾਰੇ ਪੰਜਾਬ ਨੰਬਰ ਨੇ ਟਰੈਕਟਰ ਜਿੰਨੇ ਖੜੇ ਆ।
ਹਾਂ, ਫਸਟ ਪਾਰਟੀ ਆਈ ਟਰੈਕਟਰ ਸਾਰੇ।
ਠੀਕ ਹੈ ਜੀ, ਫਸਟ ਪਾਰਟੀ ਆ, ਇਹ ਤਾਂ ਜਮਾਂ ਨਵੇਂ ਵਰਗੇ ਟਰੈਕਟਰ ਆ। ਠੀਕ ਹੈ, ਬਾਈ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਪੰਜ ਲੱਖ ਅਠਾਨਵੇਂ ਹਜ਼ਾਰ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂ, ਪੰਜ ਲੱਖ ਅਠਾਨਵੇਂ ਹਜ਼ਾਰ ਜੀ। ਹਾਂਜੀ ਹਾਂਜੀ, ਆ ਫੁੱਲ ਹੋਊਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਇਧਰ ਮਰਾ ਦੇ ਨਿਗਾਹ, ਜੌਂਡੀਅਰ ਤਰਵੰਜਾ ਦਸ ਖੜਾ, ਇਹਦੇ ਦੱਸਿਓ ਜੀ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ।
ਠੀਕ ਹੈ ਜੀ,
ਹਾਂ, ਇਹਦਾ ਅੱਠ ਲੱਖ ਦਸ ਹਜ਼ਾਰ ਮੰਗਦੇ ਆ ਜੀ, ਫੁੱਲ ਟੌਪ ਮਾਡਲ ਹੈ, ਪੇੜ ਜੀ ਚੱਕ ਦੋ।
ਠੀਕ ਹੈ ਜੀ।
ਹਾਂਜੀ
ਫੁੱਲ ਹਲਕੇ ਅੱਠ ਲੱਖ ਦਸ ਹਜ਼ਾਰ ਬਾਈ ਡਿਮਾਂਡ ਕਰਦੇ ਆ, ਬਾਈ ਮਾਡਲ ਆ ਗਿਆ।
ਹਾਂਜੀ ਹਾਂਜੀ,
ਇਹਦੇ ਵੀ ਟਾਇਰ ਟੂਰ ਸਾਰਾ ਕੁਝ ਨਾਲ ਦੀ ਆ,
ਨਾਲ ਦੇ ਹੀ ਨਾਲ ਦੇ, ਫਸਟ ਪਾਰਟੀ ਜੀ।
ਫਸਟ ਪਾਰਟੀ ਆ।
ਹਾਂਜੀ,
ਤੇ ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ।
ਪੂਰੀ ਨੱਬੇ ਪੈਸੇ ਨਾਲ ਦੇ ਟਾਇਰ ਆ ਜੀ।
ਬਾਕੀ ਟਰੈਕਟਰ ਜਮਾਂ ਨਵਾਂ ਹੀ ਪਿਆ।
ਬਿਲਕੁਲ ਜੀ, ਤਸੱਲੀ ਕਰਕੇ ਲੈ ਕੇ ਜਾਵੇ ਜੀ ਅਗਲਾ, ਖੁੱਲਾ ਕਰ ਦਿਆਂਗੇ ਜੀ, ਕੋਈ ਗੱਲ ਨਹੀਂ।
ਤੇ ਬਾਈ ਮਾਨਤਾਨਾ ਖੁੱਲਾ ਕਰ ਦੋ ਸਾਰੇ ਟਰੈਕਟਰਾਂ 'ਚ ਹੀ, ਕਹਿਣ ਦੀ ਲੋੜ ਹੀ ਨਹੀਂ।
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ।
ਤੇ ਇੱਧਰ ਮਰਾ ਦੇ ਨਿਗਾਹ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਗਿਆ, ਅੱਠ ਸੌ ਪਚਵੰਜਾ।
ਹਾਂਜੀ ਹਾਂਜੀ
ਤੇ ਇਹ ਤੇ ਹੀ ਮਰਾ ਦੇ ਨਿਗਾਹ, ਟਾਇਰਾਂ ਟੂਰਾਂ ਦੀ ਕੰਡੀਸ਼ਨ ਇਹਦੀ ਵਧੀਆ ਪਈ ਆ, ਟਰੈਕਟਰ ਸਾਫ਼ ਪਿਆ ਬਾਕੀ। ਠੀਕ ਹੈ। ਤੇ ਬੈਂਪਰ ਉਂਪਰ ਤੇ ਦਿਖਾ ਦੇ, ਬੈਂਪਰ ਦੂਜਾ ਲੱਗਿਆ ਵਾ। ਬਾਕੀ ਟਰੈਕਟਰ ਸਵਾਈ ਚ ਰਿਹਾ ਵਾ, ਹੁੱਡ ਹੁੱਡ ਲੱਗਿਆ ਵਾ।
ਹਾਂਜੀ ਹਾਂਜੀ,
ਤੇ ਇਹਦਾ ਕੀ ਰੇਟ ਕਰ ਦੂੰ ਜੀ?
ਇਹ ਤਿੰਨ ਲੱਖ ਛਿਆਨਵੇਂ ਹਜ਼ਾਰ ਮੰਗਦੇ ਜੀ।
ਤਿੰਨ ਲੱਖ ਛਿਆਨਵੇਂ ਹਜ਼ਾਰ ਬਾਈ ਮੰਗਦੇ ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਇਧਰ ਮਰਾ ਦੇ ਬਾਈ ਨਿਗਾਹ, Sonalika ਖੜਾ, ਇਹ ਵੀ ਪੰਜਾਬ ਨੰਬਰ ਹੀ ਆ,
ਇਹ ਵੀ ਪੰਜਾਬ ਨੰਬਰ ਹੈ ਜੀ।
ਸੱਠ ਐਚ ਪੀ ਦਾ ਟਰੈਕਟਰ ਆ, ਇਹ ਥ੍ਰੀ ਸਪੀਡ ਆ।
ਹਾਂਜੀ, ਥ੍ਰੀ ਸਪੀਡ ਹੈ ਜੀ, ਚੇਂਜਰ ਵਾਲਾ ਜੀ।
ਠੀਕ ਹੈ ਜੀ। ਕਿੰਨੇ ਮਾਡਲ ਆ ਇਹ?
ਇਹ ਦੋ ਹਜ਼ਾਰ ਵੀਹ ਹੈ ਵੀਰੇ।
ਦੋ ਹਜ਼ਾਰ ਵੀਹ ਮਾਡਲ ਆ, ਨਾਲ ਦੀ ਟਾਇਰ ਨੇ।
ਹਾਂਜੀ ਹਾਂ,
ਠੀਕ ਹੈ, ਟਰੈਕਟਰ ਸਾਫ਼ ਪਿਆ ਪੂਰਾ, ਇੰਜਨ ਉਂਜਨ ਤੋਂ ਰੰਗ ਵੀ ਨਹੀਂ ਲਿਆ ਕਿਤੋਂ।
ਪੇਂਟ ਪੂੰਟ ਦੀ ਬਾਈ ਗਾਰੰਟੀ ਆਪਣੀ?
ਗਰੰਟੀ ਆ, ਗਰੰਟੀ ਆ ਬਾਈ, ਮਾੜਾ ਮੋਟਾ ਕਲਮ ਦਾ ਹੋ ਸਕਦਾ।
ਮਾੜਾ ਮੋਟਾ ਕਲਮ ਹੋ ਸਕਦੀ ਆ ਬਾਈ ਕਹਿੰਦਾ, ਕੋਈ ਐ ਨਹੀਂ ਵੀ ਤੁਹਾਨੂੰ ਟਰੈਕਟਰ ਜ਼ਿਆਦਾ ਪੇਂਟ ਮਿਲੂਗਾ, ਉਹ ਬਾਈਆਂ ਦੀ ਗਾਰੰਟੀ ਆ।
ਹਾਂ, ਕੋਈ ਸ਼ੋ ਰੰਗ ਹੋਵੇ, ਮਗਰਾੜ ਰੰਗ ਹੋਵੇ, ਉਹ ਗਰੰਟੀ ਹੋਊ।
ਮਾੜਾ ਮੋਟਾ ਟੱਚਿੰਗ ਤਾਂ ਤੁਹਾਨੂੰ ਆਪ ਨੂੰ ਪਤਾ ਵੀ ਲੈਂਕਾ ਵਗੈਰਾ ਤਾਂ ਆਪਾਂ ਕਰ ਹੀ ਦਿੰਦੇ ਆ।
ਹਾਂ ਜੀ, ਹਰੇਕ ਬੰਦਾ ਕਰ ਦਿੰਦੇ। ਹਾਂਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਛੇ ਲੱਖ ਅਠਾਰਾਂ ਹਜ਼ਾਰ ਜੀ।
ਹਾਂ, ਤੇ ਇਹਦੀ ਇਹਦੀ ਡਿਮਾਂਡ ਕੀ ਕਰਦੇ ਨੇ? ਛੇ ਲੱਖ ਅਠਾਰਾਂ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਨੇ।
ਹਾਂਜੀ।
ਤੇ ਇੱਧਰ ਮਰਾ ਦੇ ਨੇਗਾ ਸੱਤੀ ਦੀ ਸਪੈਸ਼ਲ ਐਡੀਸ਼ਨ।
ਹਾਂਜੀ,
ਇਹਦੇ ਹੀ ਕੀ ਡਿਟੇਲ ਆ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਦਸਵੇਂ ਮਹੀਨੇ ਦਾ, ਇੱਕੀ ਦੀ ਕਾਪੀ ਹੈ ਜੀ ਇਹਦੀ।
ਠੀਕ ਹੈ ਜੀ, ਸਪੈਸ਼ਲ ਐਡੀਸ਼ਨ ਆ।
ਹਾਂ, ਸਪੈਸ਼ਲ ਐਡੀਸ਼ਨ ਹੈ ਜੀ, ਫੁੱਲ ਟੌਪ ਮਾਡਲ ਹੈ ਜੀ।
ਟਾਇਰ ਇਹਦੇ ਵੀ ਨਾਲ ਦੀ ਹੈ ਜੀ?
ਹਾਂ, ਨਾਲ ਦੀ ਪਝੱਤਰ ਪਝੱਤਰ ਅੱਸੀ ਪੈਸੇ ਟਾਇਰ ਨਾਲ ਦੇ ਜੀ।
ਟਾਇਰ ਨਾਲ ਦੀ ਇਹਦੇ ਬਾਈ ਕਹਿੰਦਾ।
ਰੀਜਨਲ ਨੌ ਸੌ ਘੰਟਾ ਚੱਲਿਆ ਜੀ ਇਹ,
ਅਗਲ ਠੀਕ ਹੈ ਜੀ, ਨੌ ਸੌ ਘੰਟਾ ਚੱਲਿਆ ਬਾਈ ਕਹਿੰਦਾ, ਕੰਪਨੀ ਰਿਕਾਰਡ ਟਰੈਕਟਰ ਚੱਲਿਆ ਵਾ।
ਕੰਪਨੀ ਰਿਕਾਰਡ ਹੈ ਜੀ। ਹਾਂ ਜੀ, ਹਾਂ, ਕੰਪਨੀ ਰਿਕਾਰਡ ਹੀ ਮਿਲਣਗੇ।
ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਬਹੁਤ ਸਾਫ਼ ਪਈ ਆ, ਮਾਰਕੀਟ ਬਹੁਤ ਆ ਟਰੈਕਟਰ ਦੀ ਇਹਦੀ। ਠੀਕ ਆ, ਇਹ ਤਾਂ ਉਹ ਗੱਲ ਆ ਵੀ ਚਾਹੇ ਘਰਾਂ ਖੜਾ ਘਰੇ ਖੜਾ ਵੇਚ ਰਹੇ, ਸੋਨੇ ਦੇ ਬਰਾਬਰ ਹੀ ਅੱਜ ਦੀ ਘੜੀ।
ਹਾਂਜੀ, ਹਾਂ ਹਾਂ ਜੀ, ਹਾਂ
ਤੇ ਇੱਕ ਆ ਖੜਾ ਇਹ ਫੋਰ ਬਾਈ ਫੋਰ ਚ ਸੱਤੀ ਦੀ, ਇਹ ਸੁਪਰ ਆ ਗਿਆ।
ਹਾਂ ਜੀ। ਸੁਪਰ ਆ ਗਿਆ ਜੀ, ਮੈਕੋ ਪੰਪ ਚ ਜੀ, ਪੰਜਾਹ ਐਚ ਪੀ ਵਾਲਾ ਫੋਰ ਬਾਈ ਫੋਰ ਹੈ ਜੀ, ਫੁੱਲ ਟੌਪ ਮਾਡਲ ਹੈ ਜੀ।
ਠੀਕ ਹੈ ਜੀ, ਇਹ ਪੰਜਾਹ ਐਚ ਪੀ ਵਾਲਾ ਆ ਗਿਆ ਫੋਰ ਬਾਈ ਫੋਰ।
ਹਾਂਜੀ,
ਤੇ ਟਾਇਰਾਂ ਟੂਰਾਂ ਦਾ ਨਿਗਾਹ ਮਰਾ, ਟਾਇਰ ਇਹਦੇ ਵੀ ਨਾਲ ਦੀ ਆ ਬਾਈ?
ਹਾਂ ਹਾਂ, ਨਾਲ ਦੀ ਮਗਰ ਵੇਟ ਲੱਗਿਆ ਜੌਂਡੀਅਰ ਵਾਲੇ।
ਟਾਇਰ ਇਹਦੇ ਵੀ ਨਾਲ ਦੀ ਆ, ਬਾਈ ਮਾਡਲ ਆ। ਠੀਕ ਹੈ, ਮਗਰਲੇ ਟਾਇਰਾਂ ਦੇ ਵੇਟ ਲੱਗੇ ਵੇ ਆ।
ਹਾਂਜੀ ਹਾਂਜੀ
ਬਾਕੀ ਕੋਈ ਗੱਲ ਨਹੀਂ, ਫੋਟੋ ਵੀਡੀਓ ਤੁਸੀਂ ਦਿਖਾਉਣੀ ਹੋਈ, ਮੰਗਾਉਣੀ ਵੀ ਹੋਈ, ਬਾਈਆਂ ਦਾ ਨੰਬਰ ਦੇ ਦਾਂਗੇ ਆਪਾਂ ਵੀਡੀਓ 'ਚ, ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ,
ਇਹ ਸੁਪਰ ਮਾਡਲ ਆ ਗਿਆ। ਉਹ ਜਿਹੜਾ ਪਹਿਲਾਂ ਦਿਖਾਇਆ ਉਹ ਸਪੈਸ਼ਲ ਐਡੀਸ਼ਨ ਸੀ, ਇਹਨਾਂ 'ਚ ਇੱਕ ਪੰਪ ਦਾ ਫਰਕ ਆ।
ਉਹ ਸਪੈਸ਼ਲ ਐਡੀਸ਼ਨ ਹੈ ਜੀ। ਹਾਂਜੀ, ਪੰਪ ਦਾ ਫਰਕ ਹੈ ਜੀ ਬਸ, ਉਹ ਸਾਰਾ ਕੁਝ ਉਹੀ ਹੈ ਜੀ।
ਹਾਂ, ਬਾਕੀ ਸਾਰਾ ਕੁਝ ਸੇਮ ਹੀ ਆ।
ਹਾਂਜੀ ਹਾਂਜੀ, ਫੋਰ ਡਰਾਈਵ ਬਰਾਬਰ।
ਬਾਕੀ ਇਹ ਫੋਰ ਵੀਲ ਡਰਾਈਵ ਆ ਗਿਆ। ਠੀਕ ਹੈ, ਇਹਦੀ ਕੀ ਡਿਮਾਂਡ ਕਰਦੇ ਆ ਬਾਈ?
ਇਹਦੀ ਆਪਾਂ ਕਰਦੇ ਹਾਂ ਅੱਠ ਲੱਖ ਪੈਂਤੀ ਹਜ਼ਾਰ ਜੀ, ਦੋ ਹਜ਼ਾਰ ਬਾਈ ਮਾਡਲ ਹੈ ਜੀ।
ਅੱਠ ਲੱਖ ਪੈਂਤੀ ਹਜ਼ਾਰ ਬਾਈ ਡਿਮਾਂਡ ਕਰਦੇ ਆ। ਠੀਕ ਹੈ, ਬਾਈ ਮਾਡਲ ਆ ਤੇ ਬਾਕੀ ਮਾਨਤਾਨ ਮੌਕੇ ਤੇ ਸਾਰਿਆਂ 'ਚ ਹੀ ਹੋ ਜੂ।
ਹਾਂਜੀ
ਤੇ ਇਹ ਤੇ ਮਰਾ ਦੇ ਬਾਈ ਨਿਗਾਹ ਸੱਤੀ ਦੀ।
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਪਲੱਸ ਵਾਲਾ ਜੀ।
ਠੀਕ ਹੈ, ਇਹ ਪੁਰਾਣੇ ਮਾਡਲ 'ਚ ਆ ਗਿਆ ਇਹ।
ਹਾਂਜੀ
ਠੀਕ ਹੈ, ਟਾਇਰ ਟੂਰ ਇਹਦੇ ਵਧੀਆ, ਸਾਰੇ ਵਧੀਆ ਪਏ ਆ, ਮੂਹਰਲੇ ਦੂਜੇ ਪਏ ਵਾ ਟਾਇਰ।
ਹਾਂਜੀ, ਹਾਂ, ਥ੍ਰੀ ਸਪੀਡ ਹੈ ਜੀ ਇਹ।
ਠੀਕ ਹੈ, ਹਾਂਜੀ, ਤੇ ਥ੍ਰੀ ਸਪੀਡ ਆ ਗਿਆ, ਮਰਾ ਦੇ ਸਾਰੇ ਪਾਸੇ ਨਿਗਾਹ।
ਹਾਂਜੀ ਹਾਂਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਚੌਦਾਂ ਮਾਡਲ ਆ। ਤੇ
ਹਾਂ, ਚਾਰ ਲੱਖ ਬਾਨਵੇਂ ਹਜ਼ਾਰ ਮੁੱਲ ਹੈ ਜੀ ਇਹਦਾ, ਤੇ ਉਹ ਚੋਂ ਲੈਸ ਕਰ ਦਿਆਂਗੇ।
ਠੀਕ ਹੈ ਜੀ, ਠੀਕ ਹੈ, ਮਾਨਤਾਨ ਬਾਈ ਕਹਿੰਦਾ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂ
ਚਾਰ ਲੱਖ ਬਾਨਵੇਂ ਹਜ਼ਾਰ ਰੁਪਇਆ ਰੇਟ ਕਰਦੇ ਆ ਬਾਈ। ਹੁੱਡ ਵਗੈਰਾ ਲੱਗਿਆ ਵਾ।
ਹਾਂਜੀ
ਠੀਕ ਹੈ, ਮਿਊਜ਼ਿਕ ਸਿਸਟਮ ਲੱਗਿਆ ਵਧੀਆ। ਬਾਕੀ ਆਪਦੀ ਤਸੱਲੀ ਕਰ ਸਕਦੇ ਤੁਸੀਂ ਆ ਕੇ, ਟਰੈਕਟਰ ਬਾਈਆਂ ਕੋਲੇ ਸਾਰੀ ਵਧੀਆ ਖੜੇ, ਸਾਫ਼ ਨੇ।
ਹਾਂ ਹਾਂਜੀ
ਤੇ ਇੱਧਰ ਮਰਾ ਦੇ ਨਿਗਾਹ, ਆਹ ਸਟੈਂਡਰਡ ਖੜਾ ਹੈਗਾ,
ਹਾਂਜੀ,
ਦੱਸਿਓ ਜੀ ਇਹਦੇ ਬਾਰੇ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਸਟੈਂਡਰਡ, ਡੀ I ਸੱਠ ਹੈ ਜੀ, ਇਹ ਡੀ I ਸੋਚ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਚਾਰ ਲੱਖ ਅਠਾਈ ਹਜ਼ਾਰ ਮੁੱਲ ਹੈ ਜੀ।
ਠੀਕ ਹੈ।
ਹਾਂਜੀ
ਵੀਡੀਓ ਸਾਰਿਆਂ ਦਾ ਮਤਲਬ ਕਿ ਮੁੱਲ ਸਾਰਿਆਂ ਦਾ ਵੀਡੀਓ 'ਚ ਹੀ ਕਰ ਦਾਂਗੇ ਆਪਾਂ। ਇਹ ਸਟੈਂਡਰਡ ਆ ਗਿਆ, ਇਹ ਡੀ I ਸੱਠ ਮਾਡਲ ਹੈ ਤੇ ਟਰੈਕਟਰ ਇਹ ਵੀ ਸਾਫ਼ ਖੜਾ।
ਹਾਂਜੀ, ਡਬਲ। ਹਾਂਜੀ ਹਾਂਜੀ
ਬੈਂਪਰ ਬੂੰਪਰ ਦਿਖਾ ਦੇ ਤੇ ਟਾਇਰਾਂ ਟੂਰਾਂ ਦਾ ਨਿਗਾਹ ਮਰਾ। ਟਾਇਰ ਦੇ ਮਗਰਲੇ ਰੇਡੀਅਲ ਪਏ ਹੋਏ ਨੇ। ਠੀਕ ਹੈ, ਮਤਲਬ ਕਿ ਸੱਠ ਸੱਤਰ ਪੈਸੇ ਮੂਹਰਲੇ ਟਾਇਰ ਵੀ ਪਏ ਨੇ।
ਹਾਂਜੀ,
ਬੈਂਪਰ ਦੂਜਾ ਲੱਗਿਆ ਪਲੇਟ ਵਾਲਾ, ਬੈਂਪਰ ਹੈਵੀ ਲੱਗਿਆ ਹੋਇਆ ਪੂਰਾ, ਨਿਗਾਹ ਮਰਾ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹਦੀ ਚਾਰ ਲੱਖ ਅਠਾਈ ਹਜ਼ਾਰ ਜੀ।
ਚਾਰ ਲੱਖ ਅਠਾਈ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਹੋ ਜਾਊਗਾ।
ਹੂੰ ਹਾਂ, ਅਠਾਰਾਂ ਮਾਡਲ।
ਟਰੈਕਟਰ ਤੁਸੀਂ ਦੇਖ ਸਕਦੇ ਹੋ ਸਾਫ਼ ਬਹੁਤ ਪਿਆ। ਤੇ ਇਧਰ ਮਰਾ ਦੇ ਬਾਈ ਨਿਗਾਹ, ਆਹ ਪ੍ਰੀਤ ਖੜਾ,
ਹਾਂਜੀ, ਇੱਕੀ ਮਾਡਲ ਹੈ ਜੀ।
ਇਹ ਇੱਕੀ ਮਾਡਲ ਆ।
ਸੱਠ ਉਣੰਜਾ ਜੀ।
ਠੀਕ ਹੈ ਜੀ।
ਹਾਂ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਪ੍ਰੀਤ ਸੱਠ ਉਣੰਜਾ ਇਹ। ਤੇ ਕਿੰਨੇ ਮਾਡਲ ਆ ਜੀ ਇਹ?
ਇਹ ਇੱਕੀ ਮਾਡਲ ਹੈ ਵੀਰੇ।
ਇੱਕੀ ਮਾਡਲ ਆ। ਤੇ ਚੱਲਿਆ ਕਿੰਨਾ ਕੁ ਜੀ?
ਹਾਂਜੀ। ਚੱਲਿਆ ਇਹ ਛੇ ਸੌ ਘੰਟੇ ਚੱਲਿਆ ਜੀ।
ਠੀਕ ਹੈ, ਛੇ ਸੌ ਘੰਟਾ ਚੱਲਿਆ ਵਾ, ਇੱਕੀ ਮਾਡਲ ਆ।
ਹਾਂਜੀ ਹਾਂਜੀ।
ਟਾਇਰ ਟੂਰ ਤੁਸੀਂ ਦੇਖ ਸਕਦੇ ਹੋ, ਨਾਲ ਦੇ ਟਾਇਰ ਨੇ, ਮਗਰਲੇ ਵੀ, ਮਗਰਲੇ ਐਮ ਆਰ ਐਫ ਦੇ ਨੇ, ਮੂਰਲੇ ਤੇ ਵੀ ਨਿਗਾਹ ਮਰਾ ਦੇ, ਮੂਰਲੇ ਹੀ ਵਧੀਆ ਪਏ ਆ।
ਨਾਲ ਦੇ ਸਾਰਾ ਕੁਛ। ਹਾਂਜੀ, ਪੂਰੇ ਲਾਈਨਸ ਦੇ ਜੀ, ਵੱਡੇ ਪੋਏ ਹੋਏ ਜੀ।
ਤੇ ਡਿਮਾਂਡ ਕੀ ਕਰਦੇ ਜੀ?
ਚਾਰ ਲੱਖ ਬਵੰਜਾ ਹਜ਼ਾਰ ਜੀ।
ਚਾਰ ਲੱਖ ਬਵੰਜਾ ਹਜ਼ਾਰ ਰੁਪਇਆ ਡਿਮਾਂਡ ਕਰਦੇ ਨੇ ਬਾਈ।
ਹਾਂਜੀ।
ਤੇ ਆ ਗਿਆ ਮੈਸੀ ਪਚਾਨਵੇਂ ਸੌ, ਇਹ ਤੇ ਮਰਾ ਦੇ ਬਾਈ ਨਿਗਾਹ।
ਪਚਾਨਵੇਂ ਸੌ ਜੀ।
ਇਹਦੀ ਕੀ ਡਿਟੇਲ ਆ ਜੀ?
ਹਾਂ, ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਠੀਕ ਹੈ ਜੀ,
ਇਹਦੇ ਨਾਲ ਦੇ ਟਾਇਰ ਹੈ ਜੀ। ਟਰੈਕਟਰ ਬਿਲਕੁਲ ਨਿਊ ਨਿਊ ਫਰੈਸ਼ ਹੈ, ਸਾਰਾ ਕੁਝ ਸਿਸਟਮ ਸਿਸਟਮ ਵਗੈਰਾ ਚੱਲਦਾ ਜੀ।
ਠੀਕ ਹੈ ਜੀ,
ਮੂਹਰੇ ਵੇਟ ਵੀ ਹੈਗੇ ਆ।
ਠੀਕ ਹੈ ਜੀ।
ਹਾਂ, ਸਾਰਾ ਓਰੀਜਨਲ ਹੈ ਜੀ।
ਅੰਦਰੋਂ ਤੁਸੀਂ ਦੇਖ ਸਕਦੇ ਹੋ, ਬੈਂਪਰ ਉੱਪਰ ਬਹੁਤ ਸੋਹਣਾ ਲੱਗਿਆ ਵਾ ਸਾਰਾ, ਮੂਹਰੇ ਵੇਟ ਲੱਗੇ ਹੋਏ ਨੇ। ਠੀਕ ਹੈ, ਤੇ ਟਰੈਕਟਰ ਸਾਫ ਬਹੁਤ ਪਿਆ। ਬਾਕੀ ਨਾਲ ਦੇ ਟਾਇਰ ਨੇ ਬਾਈ ਕਹਿੰਦਾ, ਇਹ ਦੂਜਾ ਪਲੇਟਫਾਰਮ ਵਾਲਾ ਹੈ ਤੇ ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਵਧੀਆ ਲੱਗਿਆ ਵਾ।
ਹਾਂਜੀ।
J B L ਦੀ ਬੇਸ ਬੂਸ ਲੱਗੀ ਵੀ ਆ ਤੇ ਕੰਡੀਸ਼ਨ ਬਹੁਤ ਸਾਫ਼ ਪਈ ਆ ਟਰੈਕਟਰ ਦੀ। ਤੇ ਇਹਦਾ ਰੇਟ ਕੀ ਕਰਦੇ ਹੋ ਜੀ?
ਚਾਰ ਲੱਖ ਅਠਾਨਵੇਂ ਹਜ਼ਾਰ ਜੀ।
ਚਾਰ ਲੱਖ ਅਠਾਨਵੇਂ ਹਜ਼ਾਰ ਰੇਟ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਸਾਰਿਆਂ 'ਚ ਹੀ ਹੋ ਜਾਊਗਾ।
ਹਾਂ, ਹੋ ਜੂਗਾ ਜੀ, ਹੋ ਜੂਗਾ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਤੁਹਾਨੂੰ ਕੋਈ ਲੱਗੇ ਫੋਟੋ ਵੀਡੀਓ ਕੋਈ ਮੰਗਾਉਣੀ ਆ, ਬਾਈਆਂ ਦਾ ਨੰਬਰ ਆਪਾਂ ਵੀਡੀਓ 'ਤੇ ਦੱਸ ਦਾਂਗੇ।
ਲੋਨ ਵੀ ਕਰਾ ਦੇਂਗੇ ਜੀ, ਲੋਨ ਵੀ ਹੋ ਜੂਗਾ ਜੀ ਸਾਰਿਆਂ ਤੇ।
ਲੋਨ ਦੀ ਫੈਸਿਲਿਟੀ ਸਾਰਿਆਂ ਤੇ ਆ। ਤੇ ਇੱਕ ਬਾਈ ਵੀਡੀਓ ਤੇ ਨੰਬਰ ਬੋਲ ਦਿਓ ਆਪਦਾ।
ਹਾਂਜੀ। ਠੀਕ ਹੈ ਜੀ, ਸਤਾਨਵੇਂ ਅੱਠ ਸੌ ਜੀ
ਠੀਕ ਹੈ ਜੀ,
ਨੜਿਨਵੇਂ ਸੱਤ ਨੜਿਨਵੇਂ, ਸਤਾਨਵੇਂ ਅੱਠ ਜ਼ੀਰੋ ਜ਼ੀਰੋ ਨੜਿਨਵੇਂ ਸੱਤ ਨੜਿਨਵੇਂ।
ਠੀਕ ਹੈ ਜੀ। ਬਾਕੀ ਇਹ ਨੰਬਰ ਆਪਾਂ ਡਿਸਪਲੇ ਕਰ ਦਾਂਗੇ ਵੀਡੀਓ 'ਚ।
ਹਾਂਜੀ। ਇਹ ਪੰਦਰਾਂ ਮਾਡਲ ਹੈਗਾ ਜੀ।
ਤੇ ਇਹ ਪੰਦਰਾਂ ਮਾਡਲ ਆ ਗਿਆ ਜੀ।
ਛੇ ਸੌ ਪੰਜ ਡੀ I ਜੀ, ਅਰਜਨ ਨੋਵੋ, ਤਿੰਨ ਸਪੀਡ ਚ ਹੈ ਜੀ, ਚੰਗਾ ਟਰੈਕਟਰ ਆ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀ ਪੰਜਾਬ ਨੰਬਰ ਹੀ ਹੈ, ਪੀਵੀ ਉੱਨੀ, ਪੀਵੀ ਉੱਨੀ ਲੋਕਲ ਬਰਨਾਲੇ ਦੇ ਨੰਬਰ ਆ ਇਹ।
ਹਾਂ, ਇਹ ਪੰਜਾਬ ਨੰਬਰ ਜੀ। ਹਾਂ। ਹਾਂਜੀ।
ਬਾਕੀ ਟਰੈਕਟਰ ਇਹ ਵੀ ਸਾਫ਼ ਪਿਆ। ਇਹਦਾ ਰੇਟ ਕੀ ਕਰਦੇ ਹੋ ਜੀ?
ਪੰਜ ਲੱਖ ਬਾਰਾਂ ਹਜ਼ਾਰ ਜੀ।
ਪੰਜ ਲੱਖ ਬਾਰਾਂ ਹਜ਼ਾਰ ਰੁਪਇਆ ਰੇਟ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਇਧਰ ਮਰਾ ਦੇ ਨਿਗਾ, ਅੱਠ ਸੌ ਪਚਵੰਜਾ ਖੜਾ, ਤੇਈ ਮਾਡਲ ਆ, ਜਮਾ ਨਵਾਂ ਟਰੈਕਟਰ ਆ, ਥ੍ਰੀ ਸਪੀਡ ਆ।
ਦੋ ਹਜ਼ਾਰ ਤੇਈ ਮਾਡਲ ਜੀ। ਹਾਂਜੀ, ਤਿੰਨ ਸਪੀਡ ਹੈ ਜੀ। ਇਹ ਵੀ ਸੱਤ ਸੌ ਘੰਟਾ ਚੱਲਿਆ ਜੀ, ਮੋਗਾ ਨੰਬਰ ਹੈ, ਪੀ ਬੀ ਉਨੱਤੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਫਸਟ ਪਾਰਟੀ ਦਾ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ, ਜਮਾ ਨਵਾਂ ਹੀ ਪਿਆ ਟਰੈਕਟਰ। ਬਸ ਇੱਕ ਐਂ ਕਹਿ ਸਕਦੇ ਆ ਵੀ ਜਿਵੇਂ ਸ਼ੋਰੂਮ 'ਚ ਖੜਾ ਹੁੰਦਾ ਉਹੀ ਉਹੀ ਚੀਜ਼ ਆ ਜਮਾ।
ਉਹੀ ਚੀਜ਼ ਹੈ ਜੀ। ਵੱਧ ਮਾਰਕੀਟ ਵਾਲਾ ਜੀ, ਇਹ ਟਰੈਕਟਰ ਮਿਲਦਾ ਨਹੀਂ, ਬੰਦ ਹੋਣ ਕਰਕੇ ਨਾ ਜੀ ਇਹ ਸ਼ੋਅ ਦੀ ਬਹੁਤ ਡਿਮਾਂਡ ਆ।
ਹਾਂਜੀ ਹਾਂ ਹਾਂ ਹੁਣ ਦੂਜੀ ਸੋਚ ਆਉਣ ਲੱਗ ਗਿਆ ਅੱਠ ਸੌ ਪਚਵੰਜਾ, ਇਹ ਸੋਚ ਬਹੁਤ ਘੱਟ ਮਿਲਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਤੇਈ ਮਾਡਲ ਤੱਕ ਹੀ ਆਈ, ਤੇਈ ਚੌਥੇ
ਤੇਈ ਮਾਡਲ ਹੈ ਜੀ, ਚੌਥੇ ਮਹੀਨੇ ਦਾ ਜੀ, ਤੇਈ ਦੇ।
ਤੇਈ ਦੇ ਚੌਥੇ ਮਹੀਨੇ ਦਾ ਟਰੈਕਟਰ ਹੈ।
ਹਾਂਜੀ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਹੁਤ ਸਾਫ਼ ਪਈ ਆ, ਕਿਤੇ ਕਲਮ ਤੱਕ ਵੀ ਨਹੀਂ ਲੱਗੀ ਹੋਈ ਟਰੈਕਟਰ ਦੇ। ਤੇ ਇਹਦੇ ਹੀ ਕੀ ਡਿਟੇਲ ਆ ਜੀ, ਕਿੰਨੇ ਮਤਲਬ ਕਿ ਰੇਟ ਕੀ ਕਰਦੇ ਆ ਇਹਦਾ?
ਇਹ ਸੱਤ ਲੱਖ ਪਚਾਸੀ ਹਜ਼ਾਰ ਜੀ।
ਠੀਕ ਹੈ ਜੀ, ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਬਾਈ ਰੇਟ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਸਾਰਿਆਂ 'ਚ ਹੀ ਹੋ ਜੂ।
ਫੁੱਲ ਹੋਊਗਾ ਜੀ ਮਾਤਾ।
ਤੇ ਲੋਨ ਵਗੈਰਾ ਦੀ ਫੈਸਿਲਿਟੀ ਸਾਰਿਆਂ 'ਤੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ,
ਸਿਬਲ ਸਕੋਰ ਸਹੀ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਅੱਸੀ ਪਰਸੈਂਟ ਤੱਕ ਲੋਨ ਹੋ ਜਾਊਗਾ ਜੀ।
ਠੀਕ ਹੈ ਜੀ। ਅੱਸੀ ਪਰਸੈਂਟ ਤੱਕ ਬਾਈ ਕਹਿੰਦਾ ਲੋਨ ਕਰਵਾ ਦਾਂਗੇ।
ਹਾਂਜੀ, ਹਾਂ, ਲੱਖ ਦਾ ਅੱਸੀ ਹਜ਼ਾਰ ਜੀ। ਹਾਂ ਜੀ।
ਠੀਕ ਹੈ, ਬਾਕੀ ਤੁਸੀਂ ਸਾਰੇ ਟਰੈਕਟਰਾਂ ਦੀ ਨਿਗਾਹ ਮਾਰ ਹੀ ਲਈ। ਜੇ ਕਿਸੇ ਦੀ ਫੋਟੋ ਵੀਡੀਓ ਕੋਈ ਮੰਗਾਉਣੀ ਹੋਈ ਬਾਈ ਨਾਲ ਕੰਟੈਕਟ ਕਰ ਲਿਓ, ਨੰਬਰ ਆਪਣਾ ਉੱਤੇ ਚੱਲਦਾ ਹੋਊਗਾ। ਤੇ ਇੱਕ ਟਰੈਕਟਰ ਉਧਰ ਬਾਹਰ ਖੜਾ, ਉਹ ਤੇ ਮਰਾ ਦੇ ਬਾਈ ਨਿਗਾਹ।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਸੱਤ ਸੌ ਪੰਜਾਹ Sonalika.
ਠੀਕ ਹੈ ਜੀ,
ਹਾਂਜੀ, ਬਿਨ ਪਾਵਰ ਤੋਂ ਹੈ, ਚੰਗਾ ਟਰੈਕਟਰ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਹੈ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੇ, ਟਾਇਰਾਂ ਦੀ ਵਧੀਆ ਪਈ ਆ।
ਹਾਂਜੀ।
ਠੀਕ ਹੈ, ਜੇ ਕਿਸੇ ਛੋਟੇ ਜ਼ਿਮੀਂਦਾਰ ਨੇ ਬਾਈ ਨੇ ਲੈਣਾ ਹੋਵੇ, ਇਹੋ ਜਿਹਾ ਟਰੈਕਟਰ ਬਹੁਤ ਵਧੀਆ ਰਹਿੰਦਾ ਉਹਨਾਂ ਖਾਤਰ। ਇਹ ਪੰਜਾਹ ਪਾਵਰ ਦਾ ਆ ਗਿਆ ਬਾਈ?
ਹਾਂਜੀ।
ਇਹ ਪੰਜਾਹ ਪਾਵਰ ਦਾ ਟਰੈਕਟਰ ਆ ਗਿਆ ਤੇ ਇਹਦਾ ਕੀ ਰੇਟ ਕਰਦੇ ਹੋ ਜੀ?
ਇਹਦਾ ਦੋ ਲੱਖ ਪਚਾਨਵੇਂ ਹਜ਼ਾਰ ਜੀ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ ਬਾਈ ਰੇਟ ਕਰਦੇ ਨੇ। ਇਹ ਚੌਦਾਂ ਦੇ ਟਾਇਰਾਂ ਚ ਆਉਂਦਾ ਹਨਾ ਜੀ?
ਹਾਂਜੀ ਹਾਂ, ਚੌਦਾਂ ਟਾਇਰ ਚ ਆਉਂਦਾ ਜੀ।
ਠੀਕ ਹੈ, ਟਾਇਰਾਂ ਟੂਰਾਂ ਦੀ ਕੰਡੀਸ਼ਨ ਵਧੀਆ ਪਈ ਆ।
ਹਾਂਜੀ।
ਬਾਕੀ ਤੁਸੀਂ ਮੌਕੇ ਤੇ ਆ ਕੇ ਆਪਦੀ ਤਸੱਲੀ ਕਰ ਸਕਦੇ ਹੋ ਤੇ ਬਾਈਆਂ ਦਾ ਨੰਬਰ ਵੀਡੀਓ ਦੇਤਾ ਆਪਾਂ, ਕੋਈ ਵੀ ਡਿਟੇਲ ਲੈਣੀ ਹੋਈ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ ਤੇ ਫੋਟੋ ਵੀਡੀਓ ਕੋਈ ਮੰਗਾਉਣੀ ਹੋਈ, ਉਹ ਵੀ ਬਾਈਆਂ ਦਾ WhatsApp ਇਸ ਨੰਬਰ ਤੇ ਚੱਲਦਾ, ਮੰਗਾ ਸਕਦੇ ਹੋ ਤੁਸੀਂ। ਬਾਬਾ ਟਰੈਕਟਰ ਵਾਲੇ ਨੇ, ਇਹ ਹੰਡਿਆਏ ਪੁਲ ਦੇ ਕੋਲੇ ਨੇ, ਹੰਡਿਆਏ ਵਾਲੀਆਂ ਕੈਂਚੀਆਂ ਨੇ। ਠੀਕ ਹੈ, ਬਾਕੀ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ।